130 ਕਰੋੜ ਜਨਤਾ ਚੋਂ 30 ਕਰੋੜ ਹੀ ਬਚਣੀ ਹੈ। ਅਸੀਂ 2018-19 ਚ ਕਹਿਣਾ ਸ਼ੁਰੂ ਕਰਤਾ ਸੀ, ਲੋਕ ਹੁਣ ਕਹਿਣ ਲੱਗੇ ਆ। ਸ਼ੰਕਾ ਨਾ ਕਰਿਆ ਕਰੋ। ਇਹ ਜਿਹੜਾ ਕਲਯੁਗ ਦਾ ਸਮਾਂ, ਇਹ ਭਰੋਸੇ ਦਾ ਯੁੱਗ ਹੈ। ਭਰੋਸਾ ਕਰ ਲਓ ਰੱਬ ਤੇ, ਬਹੁਤ ਚੰਗੇ ਰਹੋਗੇ। ਨਹੀਂ ਤਾਂ ਜਿਹੜਾ ਨਿਹਕਲੰਕ ਮਹਾਰਾਜ ਦਾ ਸਮਾਂ, ਉਹਨੂੰ ਕਲੰਕ ਨਹੀਂ ਹੈ ਕੋਈ। ਝੂਠਾ ਬੰਦਾ ਤੇ ਜਿਹੜਾ ਬੰਦਾ ਝੂਠ ਬੋਲਦਾ, ਗੱਲ ਗੱਲ ਤੇ ਝੂਠ ਬੋਲਦਾ, ਉਹਦਾ ਤਾਂ ਬਚਾਅ ਹੀ ਨਹੀਂ ਹੈ। ਇਹ ਲਿਖਿਆ ਮਹਾਰਾਜ ਨੇ ਵੀ ਸਭ ਤੋਂ ਪਹਿਲਾਂ ਉਹ ਬੰਦਾ ਚੱਕਣਾ ਮਹਾਰਾਜ ਨੇ ਜਿਹੜਾ ਬੰਦਾ ਝੂਠਾ, ਜਿੱਥੇ ਲੋੜ ਨਹੀਂ ਉੱਥੇ ਵੀ ਝੂਠ ਬੋਲੀ ਜਾਂਦਾ, ਝੂਠ ਹੀ ਬੋਲੀ ਜਾਂਦਾ। ਝੂਠਾ ਬੰਦਾ ਛੱਡਣਾ ਨਹੀਂ ਮਹਾਰਾਜ ਨੇ। ਇਸ ਕਰਕੇ ਨਾਮ ਜਪ ਲਓ। ਇਹ ਆਪਾਂ ਭਾਗਾਂ ਵਾਲੇ ਆ, ਆਪਾਂ ਨੂੰ ਮਹਾਰਾਜ ਨੇ ਸਤਸੰਗ ਦਾ ਸਮਾਂ ਬਖਸ਼ਿਆ। ਮੁੜ ਕੇ ਤਰਸਿਆ ਕਰੋਗੇ ਸਤਸੰਗ ਨੂੰ, ਇਹ ਸਮਾਂ ਨਹੀਂ ਮਿਲਣਾ। ਇਹ ਮਹਾਰਾਜ ਦੀ ਬਹੁਤ ਕਿਰਪਾ, ਆਪਾਂ ਨੂੰ ਸਮਾਂ ਬਖਸ਼ਿਆ। ਜਿੰਨਾ ਸਮਾਂ ਸਤਸੰਗ ਵਿੱਚ ਬਤੀਤ ਕਰ ਲਓਗੇ, ਜਿੰਨਾ ਇਕੱਠੇ ਆਪਣੇ ਗਿਆਨ ਗੁਰੂ ਦੇ ਨਾਲ, ਮਹਾਂਪੁਰਖ ਨਾਲ ਸਮਾਂ ਬਤੀਤ ਕਰ ਲਓਗੇ, ਵੱਡਿਆਂ ਭਾਗਾਂ ਨਾਲ ਸੰਗਤ ਮਿਲਦੀ ਹੈ। ਇਹ ਗੁਰੂ ਨਾਨਕ ਸਾਹਿਬ ਦੀ ਮਿਹਰ ਹੈ ਜੋ ਮਹਾਰਾਜ ਨੇ ਕਿਰਪਾ ਕਰਕੇ ਪੰਜਾਬ ਨੂੰ ਬਚਾਇਆ ਹੋਇਆ। ਤੁਹਾਨੂੰ ਮੈਂ ਕਹਿੰਦਾ ਹੁੰਦਾ ਸੀ ਵੀ 25 ਤੋਂ 27 ਤੱਕ ਬੜਾ ਸਮਾਂ ਔਖਾ। ਕਈ ਮਖੌਲ ਕਰਦੇ ਸੀ ਉਦੋਂ। ਮੈਂ ਕਹਿਣਾ, ਮੈਂ ਕਿਹਾ 6-6 ਮਹੀਨੇ ਦਾ ਰਾਸ਼ਨ ਪਾ ਲਓ ਭਾਈ। ਉਦੋਂ ਲੋਕ ਮਖੌਲ ਕਰਦੇ ਸੀ, ਕਹਿੰਦੇ ਲੈ ਇਹ ਤਾਂ ਐਵੇਂ ਕਰੀ ਜਾਂਦੇ। ਹੁਣ ਸਰਕਾਰ ਨੇ ਕਹਿਤਾ, ਕਹਿੰਦਾ 72 ਘੰਟਿਆਂ ਦਾ ਪਾ ਲਓ ਭਾਈ ਖਾਣਾ। 12 ਛੀਕ 72, ਉਹੀ 6 ਮਹੀਨੇ ਹੀ ਹੋ ਗਏ। ਸਿੱਧਾ ਨਹੀਂ ਕਿਹਾ ਤੁਹਾਨੂੰ ਵੀ 6 ਮਹੀਨੇ ਦਾ ਰਾਸ਼ਨ ਪਾ ਲਓ, ਕੁਝ ਵੀ ਹੋ ਸਕਦਾ ਵੀ ਲੋਕ ਡਰ ਨਾ ਜਾਣ। ਕਹਿੰਦੇ 72 ਘੰਟੇ ਦਾ ਪਾ ਲਓ। ਉਹ ਸਤਿਗੁਰ ਦੀ ਮਹਿਮਾ ਬੜੀ ਅਪਰੰਪਾਰ ਹੈ। ਜੇ ਉਹਦੀ ਕਿਰਪਾ ਨਾ ਨਾ ਹੋਵੇ, ਜਦੋਂ ਬੰਦਾ ਹੰਕਾਰੀ ਹੋ ਜਾਂਦਾ, ਫਿਰ ਬਹੁਤ ਕੰਮ ਔਖਾ ਹੁੰਦਾ। ਆਪਣੇ ਗੁਰੂ ਅੱਗੇ ਹੱਥ ਜੋੜ ਕੇ ਰੱਖੋ, ਸ਼ੁਕਰਾਨਾ ਕਰੋ, ਮਹਾਰਾਜ ਬੜੀ ਕਿਰਪਾ, ਦੋ ਵਕਤ ਦੀ ਰੋਟੀ ਮਿਲ ਰਹੀ ਹੈ, ਸੁਖੀ ਵਸਦੇ ਪਰਿਵਾਰ 'ਚ ਰਹਿ ਰਹੇ ਹਾਂ। ਪੰਜਾਬ ਦੀ ਧਰਤੀ, ਗੁਰੂ ਪੀਰਾਂ ਦੀ ਧਰਤੀ ਮਹਾਰਾਜ ਨੇ ਬਚਾ ਕੇ ਰੱਖਿਆ। ਥਾਈਲੈਂਡ ਦੇ ਵਿੱਚ ਦੇਖੋ ਕੀ ਹਾਲ ਹੋਇਆ, ਤੁਹਾਨੂੰ ਪਤਾ ਹੀ ਹੈ ਕਿੱਦਾਂ ਬਿਲਡਿੰਗਾਂ ਗਿਰੀਆਂ ਨੇ, ਲੋਕ ਸੜਕਾਂ ਤੇ ਸੁੱਤੇ। ਜਿਹੜੇ ਅਮੀਰ ਸੀ ਨਾ, ਜਿਹੜੇ ਅਮੀਰ ਲੋਕ ਸੜਕਾਂ ਤੇ ਦੇਖ ਲਓ ਸੁੱਤੇ ਨੇ, ਘਰ ਹੀ ਨਹੀਂ ਰਿਹਾ।
ਇਹ ਤਾਂ ਮਹਾਰਾਜ ਨੇ ਜੇ ਟ੍ਰੇਲਰ ਦਿਖਾਇਆ। ਸ਼ੁਰੂ ਵਿੱਚ ਦੇਖੋ 25 ਦੇ ਅੱਗ ਲੱਗੀ ਆ ਉੱਥੇ ਕੈਲੀਫੋਰਨੀਆ, ਜਿਹੜੇ ਤਗੜੇ ਤਗੜੇ ਲੋਕ ਸੀ, ਬੜੇ ਅਮੀਰ ਲੋਕ, ਪੌਰਸ਼ ਇਲਾਕੇ 'ਚ ਰਹਿਣ ਵਾਲੇ, ਉਹ ਸੜਕਾਂ ਤੇ ਆ ਗਏ। ਮਹਾਰਾਜ ਅੱਗੇ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਰੱਬ ਨੂੰ 0 ਨੰਬਰ ਦਿੱਤਾ ਸੀ। ਪੁੱਛਿਆ, ਕਹਿੰਦੇ ਯੂਨੀਵਰਸ ਨੂੰ ਕਿੰਨੇ ਨੰਬਰ ਦਿੰਦੇ ਹੋ? ਕਹਿੰਦੇ ਰੱਬ ਨੇ ਸਾਡੇ ਵਾਸਤੇ ਕੀ ਕੀਤਾ। ਮਹਾਰਾਜ ਕਹਿ ਰਹੇ ਨੇ, ਜੈ ਪ੍ਰਸਾਦ ਆਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਸੁਖਮਨੀ ਸਾਹਿਬ ਦੇ ਵਿੱਚ ਕਿੰਨੀ ਵਡਿਆਈ ਪਰਮੇਸ਼ਰ ਦੀ ਕੀਤੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਕਹਿੰਦੇ ਸ਼ੁਕਰਾਨਾ ਕਰੀਏ, ਇਹ ਜਿਹੜੀ ਦੇਹੀ ਹੈ ਤੰਦਰੁਸਤ ਹੈ। ਜੈ ਪ੍ਰਸਾਦ ਬਸੇ ਸੁਖ ਮੰਦਰ, ਸੋਹਣੇ ਤੈਨੂੰ ਮਕਾਨ ਦਿੱਤੇ ਰਹਿਣ ਵਾਸਤੇ। ਜਿਨ੍ਹਾਂ ਨੇ ਹੰਕਾਰ ਕੀਤਾ ਨਾ, ਦੇਖ ਲਓ ਫਿਰ ਕੀ ਬਣਦਾ। ਸੋ ਸਾਧ ਸੰਗਤ ਸ਼ੁਕਰਾਨਾ ਕਰੀਏ ਵੀ ਆਪਾਂ ਨੂੰ ਸਤ ਸੰਗਤ ਕਰਨ ਦਾ ਜੇ ਸਮਾਂ ਮਿਲ ਰਿਹਾ। ਮਹਾਰਾਜ ਨੇ ਕਿਰਪਾ ਕੀਤੀ ਹੈ, ਕੀਰਤਨ ਵੀ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦਾ। ਆਵਾਜ਼ ਚੱਲ ਨਹੀਂ ਰਹੀ, ਮੈਂ ਅਰਦਾਸ ਕੀਤੀ, ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਕਰ ਦਿਓ ਕਿਰਪਾ, ਤੁਹਾਡੀ ਕਿਰਪਾ ਤੋਂ ਬਿਨਾਂ ਕੀਰਤਨ ਵੀ ਨਹੀਂ ਹੋਣਾ। ਮਹਾਰਾਜ ਵੀ ਦੇਖਦੇ ਵੀ ਜੀਵ ਨੂੰ ਹੰਕਾਰ ਨਾ ਕਿਤੇ ਆ ਜੇ। ਅਰਦਾਸ ਕੀਤੀ, ਮੈਂ ਕਿਹਾ ਮਹਾਰਾਜ ਕਰਾ ਲਓ ਕੀਰਤਨ, ਕਰ ਦਿਓ ਮਿਹਰ। ਜਦ ਹੀ ਆਵਾਜ਼ ਚੱਕੀ ਗਈ। ਆਪਾਂ ਗੁਰੂ ਨਾਨਕ ਸਾਹਿਬ ਤੋਂ ਬਿਨਾਂ ਇੱਕ ਡਿੰਗ ਨਹੀਂ ਪੜ ਸਕਦੇ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ। ਪਰਮੇਸ਼ਰ ਪ੍ਰੇਮ ਦਾ ਬੰਨਿਆ। ਭਾਈ ਗੁਰਦਾਸ ਜੀ ਕਹਿੰਦੇ, ਗੋਬਿੰਦ ਭਾਉ ਭਗਤ ਕਾ ਭੁੱਖਾ। ਭੁੱਖ ਲੱਗਦੀ ਪਰਮੇਸ਼ਰ ਨੂੰ ਕਾਹਦੀ? ਸਿਫਤ ਸਲਾਹ ਦੀ। ਜਦੋਂ ਰਲ ਕੇ ਸਤਸੰਗਤ ਦੇ ਰੂਪ ਵਿੱਚ ਪਰਮੇਸ਼ਰ ਦੀ ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਬਾਰ ਕਰ ਬੰਦਨ ਸੰਤਨੁ ਹਾਂ ਚਰਨ ਗੋਬਿੰਦ ਜੀ ਕੇ ਬਸਨਾ। ਜਦੋਂ ਆਪਾਂ ਸਿਫਤ ਸਲਾਹ ਕਰਦੇ ਹਾਂ ਰਲ ਕੇ ਸਤਸੰਗਤ ਦੇ ਰੂਪ ਵਿੱਚ, ਪਰਮੇਸ਼ਰ ਫਿਰ ਖੁਸ਼ ਹੁੰਦੇ। ਵੈਸੇ ਤਾਂ ਉਹਦੀ ਸਿਫਤ ਕਰੀਏ ਉਹਨੇ ਵੱਡਾ ਨਹੀਂ ਹੋ ਜਾਣਾ, ਵੱਡਾ ਨਾ ਹੋਵਾ ਘਾਟ ਨਾ ਜਾਏ। ਇਹ ਤਾਂ ਆਪਾਂ ਆਪਣੇ ਵਾਸਤੇ ਕਰਦੇ ਹਾਂ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਗੁਰੂ ਦੀ ਉਪਮਾ ਗੁਰੂ ਨੂੰ ਬਣ ਆਉਂਦੀ ਹੈ, ਪਰ ਆਪਾਂ ਆਪਣੇ ਭਲੇ ਵਾਸਤੇ ਗੁਣ ਗਾਉਣੇ। ਕਬੀਰ ਸਾਹਿਬ ਕਹਿੰਦੇ ਜੇ ਤੂੰ ਪਰਮੇਸ਼ਰ ਦੇ ਗੁਣ ਗਾਵੇਂਗਾ ਨਾ, ਚਿੰਤਾ ਨਾ ਕਰੀਂ। ਕਈਆਂ ਨੂੰ ਚਿੰਤਾ ਹੁੰਦੀ ਹੈ ਵੀ ਪਤਾ ਨਹੀਂ ਕੀ ਬਣਨਾ। ਅਜੇ ਕਈਆਂ ਦੇ ਮਨ ਵਿੱਚ ਇਹ ਵੀ ਅਜੇ ਸੰਸਾ ਵੀ ਜੁੜ ਤਾਂ ਗਏ, ਪਾਰ ਹੋ ਜਾਂਗੇ। ਕਈਆਂ ਦੇ ਮਨ ਦੇ ਇਹ ਵੀ ਸੰਸਾ ਜੇ। ਕਬੀਰ ਸਾਹਿਬ ਨੇ ਤੁਕ ਦੇ ਵਿੱਚ ਸੰਸਾ ਹੀ ਚੱਕਤਾ। ਕਬੀਰ ਸਾਹਿਬ ਕਹਿੰਦੇ, ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹਿ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਕਬੀਰ ਸਾਹਿਬ ਕਹਿੰਦੇ ਕੋਈ ਗਾਵੇ ਪਰਮੇਸ਼ਰ ਦੇ ਗੁਣ ਚਿੱਤ ਲਾ ਕੇ, ਕੋ ਗਾਵੈ, ਕੋਈ ਗਾਵੈ ਕੋ ਸੁਣੈ, ਕੋਈ ਪਰਮੇਸ਼ਰ ਦੀ ਸਿਫਤ ਸਲਾਹ ਕਰੇ ਤੇ ਬੈਠ ਕੇ ਕੋਈ ਸੁਣ ਲਵੇ। ਗਾਉਣ ਵਾਲੇ ਨੂੰ ਵੀ ਸੁਣਨ ਵਾਲੇ ਨੂੰ ਵੀ ਬਰਾਬਰ ਫਲ ਆ, ਸੁਣਨ ਵਾਲੇ ਨੂੰ ਜ਼ਿਆਦਾ ਫਲ ਆ ਉਹਦੇ ਨਾਲੋਂ। ਕਬੀਰ ਸਾਹਿਬ ਕਹਿੰਦੇ ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਪਰਮੇਸ਼ਰ ਦੇ ਨਾਮ ਦੇ ਵਿੱਚ ਚਿੱਤ ਲਾਵੇ। ਅਮਰੀਕਾ ਤੋਂ ਸੰਤ ਮਹਾਰਾਜ ਜੀ 1.5-2 ਮਹੀਨੇ ਹੋ ਗਏ ਸਾਡੇ ਕੋਲ ਆਇਆਂ ਨੂੰ। ਪਰਿਵਾਰ ਹੱਥ ਜੋੜ ਕੇ ਬੇਨਤੀਆਂ ਕਰਦਾ ਵੀ ਸਾਡੇ ਕੋਲ ਵੀ ਆ ਜਾਓ, ਇਹਨਾਂ ਦਾ ਸੰਗਤ ਦੇ ਵਿੱਚ ਹੀ ਬੜਾ ਦਿਲ ਲੱਗਿਆ ਹੋਇਆ। ਸਿੰਘ ਨਾਲ ਆਏ ਹੋਏ ਨੇ, ਰਛਪਾਲ ਸਿੰਘ। ਪਰਿਵਾਰ ਬੇਨਤੀਆਂ ਕਰਦਾ ਵੀ ਸਾਡੇ ਕੋਲ ਆ ਜਾਓ। ਇਹ ਪਿਆਰ ਹੁੰਦਾ ਸੰਗਤ ਦਾ, ਜਿਹੜਾ ਗੁਰੂ ਦਾ ਪਿਆਰ ਹੈ, ਸੰਗਤ ਦਾ ਪਿਆਰ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਾਲ। ਅੱਜ ਸੰਤ ਮਹਾਰਾਜ ਜੀ ਦਾ ਜਨਮ ਦਿਨ ਹੈ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਸੰਤਾਂ ਮਹਾਂਪੁਰਖਾਂ ਦੀ ਲੰਮੀ ਉਮਰ ਹੋਣੀ ਚਾਹੀਦੀ ਹੈ। ਕਿਉਂ? ਸੰਗਤਾਂ ਨੂੰ ਪਰਮੇਸ਼ਰ ਨਾਲ ਜੋੜਦੇ, ਜੋੜਨਹਾਰਾ ਸੰਤ। ਗੁਰਬਾਣੀ 'ਚ ਸਿੱਧੇ ਅਰਥ ਨੇ, ਕਹਿੰਦੇ ਸੰਤਾਂ ਤੋਂ ਬਿਨਾਂ, ਮਹਾਂਪੁਰਖਾਂ ਤੋਂ ਬਿਨਾਂ ਜੁੜਿਆ ਨਹੀਂ ਜਾਂਦਾ। ਜੋੜਨਹਾਰਾ ਸੰਤ, ਨਾਨਕ ਪਾਦਰ ਪਧਰੋ। ਸਾਧ ਕਾ ਸੰਗ ਵਡ ਭਾਗੀ ਪਾਈਐ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਵੱਡਿਆਂ ਭਾਗਾਂ ਨਾਲ ਸਾਧੂ ਦੀ ਸੰਗਤ ਮਿਲਦੀ ਹੈ, ਸਾਧੂ ਦੀ ਸੰਗਤ ਤੋਂ ਬਿਨਾਂ ਰੰਗ ਨਹੀਂ ਚੜ੍ਹਦਾ। ਸਾਧ ਕਾ ਸੰਗ ਤੇ ਨਾਮ ਕਾ ਰੰਗ, ਨਾਮ ਦਾ ਰੰਗ ਉਦੋਂ ਚੜ੍ਹੇਗਾ ਜਦੋਂ ਸਾਧੂ ਦੀ ਸੰਗਤ ਮਿਲੇਗੀ। ਜੁਗਤੀਆਂ ਹੀ ਸਾਧੂ ਨੇ ਦੱਸਣੀਆਂ। ਜਿਹੜਾ ਨਾਮ ਜਪਦਾ ਨਾ, ਉਹਨੇ ਤੁਹਾਨੂੰ ਦੱਸਣਾ ਵੀ ਨਾਮ ਜਪਣਾ ਕਿੱਦਾਂ। ਜਿਹੜਾ ਨਾਮ ਨਹੀਂ ਜਪਦਾ ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ। ਮਹਾਂਪੁਰਖ ਦੱਸਣਗੇ ਰੱਬ ਨਾਲ ਕਿੱਦਾਂ ਜੁੜਨਾ।
ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਐਵੇਂ ਨਹੀਂ ਕਿਹਾ, ਗਿਆਨ ਅੰਜਨ ਗੁਰ ਦੀਆ ਗਿਆਨ ਅੰਧੇਰ ਬਨਾਸ, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪਰਗਾਸ। ਫਿਰ ਅੱਗੇ ਮਹਾਰਾਜ ਕਹਿੰਦੇ ਅਸ਼ਟਪਦੀ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮਗਰੀ ਏਕਸ ਘਟ ਮਾਹਿ, ਅਨਕ ਰੰਗ ਨਾਨਾ ਦ੍ਰਿਸ਼ਟਾਇ। ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਸੁਨ ਸਮਾਦ ਅਨਹਦ ਨਾਦ, ਕਹਿਨ ਨ ਜਾਈਏ ਅਚਰਜ ਵਿਸਮਾਦ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤੇ ਜਨ ਸੋਝੀ ਪਾਏ। ਸਾਧੂ ਦੀ ਸੰਗਤ ਤੋਂ ਬਿਨਾਂ ਨਾਮ ਦਾ ਰੰਗ ਨਹੀਂ ਚੜ੍ਹ ਸਕਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤਾਂ ਇੰਨੀ ਗੱਲ ਕਹਿਤੀ, ਕਹਿੰਦੇ ਵੀ ਜਿਹੜੀ ਮਹਿਮਾ ਨਾ ਨਾਮ ਦੀ, ਉਹ ਸੰਤਾਂ ਦੇ ਹਿਰਦੇ 'ਚ ਹੀ ਵੱਸਦੀ।